ਕੱਲ ਨਾ ਗੁਰੀ ਦੇਖਣ ਆਲੇ ਆਏ ਸੀ ਤੇ ਉਹ ਕਹਿੰਦੀ ਨਾ ਕਿ ਕੁੜੀ ਦਾ ਪਿਓ ਕਹਿੰਦਾ ਹੈਗਾ ਵੀ ਮੁੰਡਾ ਕੰਮ ਕਰਦਾ ਕੋਈ ਕਰਦਾ ਨਹੀਂ ਬੇਲ ਹੈਗਾ ਜਵਾਬ ਦੇਤਾ ਉਹਨਾਂ ਨੇ ਇੱਕ ਦਾ ਘਰ ਬਸ ਜੂਗਾ ਇੱਕ ਦਾ ਉਜੜ ਜੂਗਾ ਬੇਬੇ ਤੂੰ ਫੇਕਰ ਨਾ ਕਰ ਇੱਕ ਨੂੰ ਤਾਂ ਰਿਸ਼ਤਾ ਹੁੰਦਾ ਨਹੀਂ ਦੂਜੇ ਨੂੰ ਕੌਣ ਕਰ ਜੂਗਾ ਡੋਲਾ ਆਪੇ ਧੱਕੇ ਖਾ ਕੇ ਆ ਜਾਣਗੇ ਹੋਗੀ ਵੀਰ ਪਾਲ ساری ਤੇਰੀ हां मम्मी सब्जी ਤਾਂ ਬਣਾਤੀ ਆਟਾ ਗੁੰਨ ਕੇ ਰੱਖਤਾ ਜਦੋਂ ਰੋਟੀ ਖਾਣਗੇ ਫਿਰ ਗਰਮ ਗਰਮ ਨਾਲ ਦੀ ਨਾਲ ਬਣਾ ਕੇ ਦੇ ਦਾਂਗੇ ਚਾਹ ਬਣਾ ਲਈ ਰੋਟੀ ਆਪਾਂ ਉਹਨਾਂ ਨੂੰ ਖਵਾ ਦਾਂਗੇ ਜੇ ਉਹ ਖਾਣਗੇ ਕੋਈ ਨਾ ਪਹਿਲਾਂ ਚਾਹ ਪਿਆ ਦਾਂਗੇ ਜੇ ਉਹਨਾਂ ਨੇ ਰੋਟੀ ਨੂੰ ਕਿਹਾ ਤਾਂ ਬਣਾ ਦੂੰਗੀ ਉਹਦੀ ਨਾਲ ਦੀ ਨਾਲ हां ਬਸ ਸਾਰੀ ਤਿਆਰੀ ਕਰ ਲਿਆ ਹਾਂ ਸਾਰੀ ਤਿਆਰੀ ਹੈ ਬਸ ਮੇਰੇ ਬਸ ਗਰਮ ਗਰਮ ਖਵਾ ਦਾਂਗੇ ਰੋਟੀ ਤਾਂ ਹਾਂ ਚਲ ਮੈਂ ਦੇਖਦੀ ਹਾਂ ਗੁਰੀ ਨੂੰ ਵੀ ਤਿਆਰ ਹੋਇਆ ਕਿ ਨਾ ਮੈਂ ਜਾਨੀ ਆ ਫਿਰ ਚਲ ਠੀਕ ਹੈ ਮੰਮੀ ਆ ਕੰਮ ਧੰਦਾ ਜਾਂ ਨਿਮੇੜ ਕੇ ਮੈਂ ਵੀ ਤਿਆਰ ਹੁੰਨੀ ਆਂਗੀ ਤੈਨੂੰ ਤਿਆਰ ਹੋਣ ਨੂੰ ਕੀ ਹੋਇਆ ਦੇਖਣ ਤਾਂ ਗੁਰੀ ਨੂੰ ਆਉਣਗੇ ਤੂੰ ਹੀ ਕਹੀ ਜੰਨੇ ਮੈਂ ਤਿਆਰ ਹੁੰਨੀ ਆ ਮੈਂ ਤਿਆਰ ਹੁੰਨੀ ਆ ਜੇ ਮੰਮੀ ਤਿਆਰ ਹੋ ਕੇ ਮੈਂ ਵਧੀਆ ਬਣ ਕੇ ਰਹੂੰਗੀ ਤਾਂ ਉਹਨਾਂ ਤੇ ਵੀ ਐ ਪ੍ਰਭਾਵ ਪਊਗਾ ਵੀ ਇਹ ਆਪਦੀ ਨੂ ਨੂੰ ਇੰਨਾ ਸੋਹਣਾ ਬਣਾ ਕੇ ਰੱਖਦੇ ਆ ਵੀ ਤਿਆਰ ਵਿਆਰ ਹੋ ਕੇ ਰਹਿੰਦੀ ਐ ਵੀ ਸਾਡੀ ਕੁੜੀ ਵੀ ਐਂ ਤਿਆਰ ਵਿਆਰ ਹੋ ਕੇ ਰਹੂਗੀ ਇਹ ਤਾਂ ਮੈਂ ਸੋਚਿਆ ਹੀ ਨਹੀਂ ਤੀ ਤੇਰੀ ਗੱਲ ਸਹੀ ਐ ਸੋਂ ਤੂੰ ਵਧੀਆ ਜੇ ਕੱਪੜੇ ਪਾ ਕੇ ਰੱਖ ਖਬਰ ਉਹ ਗੁਰੀ ਹਸਾਤ ਤਾਰੀ ਜਾਣਾ ਲੈ ਦੇਖ ਲੈ ਤੈਨੂੰ ਆਏ ਐ ਵੀ ਜੇ ਹਤਿਆਰ ਬਿਆਰ ਹੋ ਕੇ ਸੋਹਣੀ ਬਣ ਗਈ ਤਵੀ ਹੋ ਸਕਦਾ ਮੇਰੇ ਪੁੱਤ ਨੂੰ ਰਿਸ਼ਤਾ ਕਰ ਜਾਣਗੇ ਨਸ਼ੇੜੀ ਨੂੰ ਤੂੰ ਰੱਬ ਕੋਲੋਂ ਡਰ ਕਿਉਂ ਕਿਸੇ ਦੀ ਧੀ ਦੀ ਜ਼ਿੰਦਗੀ ਖਰਾਬ ਕਰ ਦੇਣੀ ਐਂਗੀ ਬੇਗਰੀ ਉੱਠ ਕੇ ਨਹਾ ਨੂੰ ਲੈ ਸੋਹਣੇ ਕੱਪੜੇ ਪਾ ਲੈ ਤੈਨੂੰ ਦੇਖਣ ਆਲੇ ਆਉਣਗੇ ਅੱਜ ਕਿਉ ਸ਼ਰਮ ਲਾਹੀ ਆ ਜਿਹੜੀ ਤੋਂ ਪਾਰੀ ਕੰਦਾ ਤੇ ਜਾ ਕੇ ਦੇਖ ਉੱਠਣ ਚ ਨਹੀਂ ਆਉਂਦਾ ਤੂੰ ਉਹ ਕਿਉ ਰੋਲਾ ਪਾਇਆ ਉੱਠ ਜੰਨਾ ਔਰ ਹੁਣ ਉੱਠ ਖੜ ਪਈ ਗੁਰੀ ਐਡੀ ਧੁੱਪ ਜੜੀ ਪਈ ਹੈ ਜੀ ਮੈਂ ਵੀ ਆ ਕਮਰੇ ਦੀ ਨਹੀਂ ਤਾਂ ਸਫਾਈ ਕਰ ਦੂੰਗੀ ਨਾ ਚਾਦਰ ਚੁੱਦਰ ਪਿਛਾ ਦੂੰਗੀ ਓ ਪਾਬੀ ਮੰਮੀ ਪਹਿਲਾਂ ਘਟ ਸੀ ਹੁਣ ਤੂੰ ਲਹੂ ਪੀਣ ਆ ਗਈ ਕੋਈ ਖੜੀ ਰੋਣਾ ਪਈ ਇੰਨੀ ਔਰੇ ਨਾ ਭਰਾਵਾ ਮੈਂ ਕਿਉਂ ਰੋਣਾ ਪਾਉਣੀ ਆ ਮੇਰੇ ਬਿਨਾਂ ਤੇ ਇੱਕ ਖੇਸ ਹੋਰ ਲੈ ਕੇ ਪੈ ਜਾ ਉੱਠੀ ਨਾ ਤੂੰ ਤਾਂ ਅਹੀਂ ਚਾਉਣੀ ਐ ਮੇਰਾ ਵਿਆਹ ਨਾ ਹੋਵੇ ਪਰ ਤੂੰ ਤੈਨੂੰ ਆਏ ਵੀ ਸਾਰਾ ਕੁਝ ਮੇਰੇ ਕੋਲ ਹੀ ਰਹਿ ਜੇ ਮੈਂ ਤੈਨੂੰ ਵਿਆਹ ਕੇ ਹਟੂੰਗੀ ਤੇਰੇ ਮੰਦੀਆਂ ਨਹੀਂ ਹੋਣ ਦਿੰਦੀ ਮੈਂ ਲਾ ਮੰਮੀ ਮੈਂ ਕੀ ਕਿਹਾਗਾ ਮੈਂ ਤਾਂ ਉੱਠਣ ਖਾਤਰ ਹੀ ਕਿਹਾਗਾ ਤੁਸੀਂ ਵੀ ਇਹਨੂੰ ਉੱਠਣ ਖਾਤਰ ਕਿਹਾ ਸੀ ਇਹ ਚ ਮਾੜਾ ਵੀ ਮੈਂ ਕੀ ਕਹਤਾ ਮੇਰੇ ਮਿੰਨ ਤਾਂ ਵਿਆਹ ਹੋ ਨਾ ਵਿਆਹ ਹੋ ਜੋ ਮਰਜ਼ੀ ਕਰੋ ਆਹੋ ਜੇ ਤੂੰ ਚਾਹੁੰਦੀ ਹੁੰਦੀ ਨਾ ਇਹ ਤਾਂ ਹੁਣ ਕਿੱਦਾਂ ਦਾ ਗੈਹ ਜਾਂਦਾ ਤੂੰ ਆਦੀ ਛੋਟੀ ਭੈਣ ਦਾ ਸਾਖ ਲਿਆ ਦਿੰਦੀ ਆਹੋ ਮੇਰੀ ਭੈਣ ਤਾਂ ਇੰਨੀ ਸਿਆਣੀ ਤੇ ਪੜ੍ਹੀ ਲਿਖੀ ਹੈਗੀ ਨਾ ਇਹਦੇ ਲੜ ਲਾ ਕੇ ਨਸ਼ੇੜੀ ਤੇ ਡੋਬਣੀ ਹੈ ਨਾ ਡੋਬਣ ਨੂੰ ਇਹਨੂੰ ਕੀ ਹੋਏਗਾ ਹਾਂ सोनू ਨੂੰ ਨਹੀਂ ਪਤਾ ਵੀ ਇਹਨੂੰ ਕੀ ਹੋਇਆ ਸਾਰੇ ਪਿੰਡ 'ਚ ਪਤਾ ਵੀ ਇਹਨੂੰ ਕੀ ਹੋਇਆਗਾ ਜਿਹੜੀ ਤੁਸੀਂ ਲੁਕੋ ਰੱਖਦੇ ਹੋਗੇ ਕੀ ਹੋ ਗਿਆ ਵੀਪਾਲ ਕਿਉਂ ਟੜਕੇ ਟੜਕੇ ਰਾਲਾ ਪਾਰ ਖਿਆ ਤੁਸੀਂ ਕੁਛ ਨਹੀਂ ਜੀ ਕੀ ਹੋਣਾ ਸੀਗਾ ਮੈਂ ਤਾਂ ਗੁਰੀ ਨੂੰ ਠਾਉਣ ਖਾਤਰ ਆਈ ਸੀ ਵੀ ਉੱਠ ਖੜ ਵੀ ਤੈਨੂੰ ਦੇਖਣ ਆਲੇ ਆਉਣਗੇ ਵੀ ਕਮਰੇ ਦੀਆਂ ਸਫਾਈਆਂ ਜੀਆਂ ਕਰ ਦੂੰਗੀ ਨਾ ਚਾਦਰ ਚ ਉਧਰ ਪਛਾ ਦੂੰਗੀ ਇਹ ਤਾਂ ਮਾਂ ਪੁੱਤ ਦੋਨੇ ਜੋੜੇ ਲਾ ਕੇ ਮੇਰੇ ਮੰਗਰੀ ਪੈਗੇ ਨਾ ਮਾਂ ਘਰ ਅਸੀਂ ਕਿਉਂ ਪੈ ਗਏ ਤੂੰ ਕਲੇਸ਼ ਪਾਇਆ ਹਾਂ ਹਾਂ ਮੈਂ ਕਹਦਾ ਕਲੇਸ਼ ਪਾਉਣੀਆ ਕਲੇਸ਼ ਤਾਂ ਤੁਸੀਂ ਪਾਉਨੇ ਹੋਗੇ ਸੌ ਸੌ ਗੱਲਾਂ ਸਰਾਦੀਆਂ ਦੋਨੇ ਮਾਂ ਪੁੱਤਾਂ ਨੇ ਮੈਨੂੰ ਚਲ ਕਿਉਂ ਯਾਰ ਸਵੇਰੇ ਸਵੇਰੇ ਕੀ ਦੇਖ ਪਾਇਗਾ ਤੁਸੀਂ ਤਾਂ ਆਤਮੂਲ ਚੱਕ ਰੱਖਿਆ ਸਾਰਿਆਂ ਨੇ ਮੈਂ ਖੇ ਜਾਣਾ ਮੇਰੇ ਵਾਸਤੇ ਚਾਹ ਬਣਾ ਲ ਕ੍ਰਿਸਟਲਰਾਂ ਦੇ ਆਉਣ ਤੋਂ ਪਹਿਲਾਂ ਬੰਨਾ ਮੈਂ ਮੁਰਕੇ ਵੀ ਆਣਾਗਾ ਆ ਜਾ ਚਾਹ ਬਣਾ ਲਾ ਹਾਂਜੀ ਲੈ ਹੁਣੀਆ ਚਲ ਆ ਲੋ ਜੀ ਚਾਹ ਚਾਹ ਤਾਂ ਠੀਕ ਹੈ ਬਹਿ ਜਾ ਆ ਹੁਣ ਤੁਸੀਂ ਇੰਨਾ ਕਲੇਸ਼ ਕਾਦੇ ਪਿੱਛੇ ਪਾਰ ਕਰਿਆ ਸੀ ਮੰਮੀ ਲੱਗ ਰਹੀ ਸੀ ਵਿੱਚੇ ਗੁਰੀ ਲੱਗ ਰਿਆ ਸੀਗਾ ਕਲੇਸ਼ ਕਾਦੇ ਪਿੱਛੇ ਪਾਉਣਾ ਸੀ ਮੰਮੀ ਤਾਂ ਨੇ ਮੇਰੀ ਛੋਟੀ ਭੈਣ ਤੇ ਰੋਜ਼ ਚੜਕੇ ਆ ਜਾਂਦੀ ਐ ਕਹਿੰਦੀ ਗੁਰੀ ਨੂੰ ਤੇਰੀ ਛੋਟੀ ਭੈਣ ਦਾ ਰਿਸ਼ਤਾ ਕਰਾ ਲੈ ਇਹ ਵੀ ਕੋਈ ਗੱਲ ਐ ਕਰਾ ਦੇ ਫਿਰ ਇਹ ਕੀ ਖਰਾਬੀ ਵਾਲੀ ਗੱਲ ਐ ਕੋਈ ਵਧੀਆ ਮੁੰਡਾ ਹੈਗਾ ਨਾ ਬੜੀਆਂ ਹੱਸ-ਸੱਸ ਕੇ ਗੱਲਾਂ ਕਰੀ ਜਾਂਦੇ ਹੋਗੇ ਚੰਗਾ ਵੀ ਕੀ ਇਹਦੇ ਵਿੱਚ ਐਨਾ ਤਾਂ ਇਹ ਨਸ਼ਾ ਕਰਦਾਗਾ ਮੈਂ ਆਪਦੀ ਭੈਣ ਇਹਦੇ ਨਾਲ ਲਾ ਕੇ ਡੋਬਣੀ ਹੈਗੀ ਵੀਰਪਾਲ ਚੁੱਪ ਕਰ ਜਾ ਤੂੰ ਅੱਜ ਕੱਲ ਬੜਾ ਜ਼ਿਆਦਾ ਬੋਲਦੀ ਹੈਗੀ ਨਹੀਂ ਇਹ ਚ ਬੋਲਣ ਵਾਲੀ ਕੀ ਗੱਲ ਹੈਗੀ ਸੱਚੀ ਗੱਲ ਕਹੇ ਤਾਂ ਤੁਹਾਨੂੰ ਮਿਰਚਾਂ ਲੱਗਦੀਆਂ ਨਹੀਂ ਆ ਪਹਿਲੇ ਤਾਂ ਗੁਰੀ ਨੂੰ ਲੱਗੀਆਂ ਮਿਰਚਾਂ ਜੋ ਸੱਚੀ ਗੱਲ ਕੀਤੀ ਫਿਰ ਤੁਹਾਡੀ ਮਾਂ ਨੂੰ ਲੱਗੀਆਂ ਫਿਰ ਹੁਣ ਸੋਨ ਨੂੰ ਲੱਗਣ ਲੱਗ ਰਹੀਆਂ ਨੇ ਮਿਰਚਾਂ ਕਿ ਮੈਂ ਕੀ ਮਾੜਾ ਕਹਿ ਤਾ ਕੁਛ ਪਏ ਉਹਨੂੰ ਕਿਹੜਾ ਰਿਸ਼ਤਾ ਨਹੀਂ ਹੁੰਦਾ ਰਿਸ਼ਤਾ ਇਹਦਾ ਲੈਣ ਲੱਗੀ ਪਈ ਐ ਤੂੰ ਤਾਂ ਉਹੀ ਬਾਹਲੀ ਸ਼ੁਕਰੀ ਫਿਰਦੀ ਐਗੀ ਲੈ ਲਓ ਫੇਰ ਰਿਸ਼ਤੇ ਮੈਂ ਕਿਦੋਂ ਹਟਾਇਆ ਗਿਆ ਵੀ ਨਾ ਲਓ ਬੇਸ਼ੱਕ ਦੋ ਲਿਓ ਇੱਕ ਦੀ ਥਾਂ ਮੇਰੀ ਗੱਲ ਸੁਣ ਲੈ ਯਾਰ ਰਿਸ਼ਤਾ ਆਪਾਂ ਮੈਂ ਜਮਾ ਨਾ ਕਰਾਂ ਪਰ ਮੇਰੇ ਭਰਾ ਨੂੰ ਪੁੱਠਾ ਸਦਾ ਜਾ ਨਾ ਬੋਲ ਨਹੀਂ ਬੋਲਦੀ ਮੇਰੀ ਪਹਿਣ ਦੀ ਗੱਲ ਐ ਇਸ ਕਰ ਚ ਮੁੜ ਕੇ ਨਾ ਛੇੜੋ ਮੈਂ ਮਰ ਕੇ ਰਿਸ਼ਤਾ ਵੀ ਨਹੀਂ ਕਰਾਉਂਦੀ ਆਪਦੀ ਪਹਿਣ ਦਾ ਚਾਹ ਨਹੀਂ ਕਰਾਉਣਾ ਨਾ ਕਰਾ ਯਾਰ ਮੈਂ ਖੇਡ ਜਾਣਾਗਾ ਮੇਰਾ ਕੁਰਤਾ ਪਜਾਮਾ ਪ੍ਰੈਸ ਕਰਦੀ ਮੈਂ ਆ ਕੇ ਪਾਉਣਾਗਾ ਦੇਖ ਲੈ ਗੱਲਾਂ ਦੇਖ ਕਰਦੇ ਇੱਕ ਤਾਂ ਤੁਹਾਡਾ ਭਰਾ ਨੇ ਛੇੜਿਆ ਇੱਕ ਸੋਡੀ ਮਾਂ ਜਿਹੜੀ ਬੜੀ ਚਲਾਕ ਬਣਦੀ ਐ ਸਾਰਾ ਦਿਨ ਮੇਰੇ ਨੱਕ ਚ ਦਮ ਲਿਆ ਹੀ ਰੱਖਦੀ ਹੈਗੀ ਹਜੇ ਕਹਿੰਦੇ ਤੂੰ ਆਪਦੀ ਭੈਣ ਦਾ ਰਿਸ਼ਤਾ ਲਿਆ ਇੱਥੇ ਕਿਉਂ ਮੈਂ ਇੱਥੇ ਲਿਆ ਕੇ ਨਰਕ ਚ ਡੋਬਣੀ ਐ ਉਹ ਤੂੰ ਹੁਣ ਕਿੱਧਰ ਜਾਣਾ ਹੈਗਾ ਤੂੰ ਅੱਜ ਜਦੋਂ ਤੂੰ ਘਰੇ ਬਹਿ ਜਾ ਓਏ ਆਉਣਾ ਮੰਮੀ ਬੱਸ 10 ਮਿੰਟ ਖੜ੍ਹਦਾ ਸਾਰਾ ਦਿਨ ਨਿਕਲੇ ਰਹਨੇਗੇ ਘਰੋਂ 10 ਮਿੰਟਾਂ ਚ ਆ ਗਿਆ ਸਹੀ 10 ਮਿੰਟਾਂ ਮਨ ਲਿਆ ਕਰ ਗੱਲ ਉਹ ਬੱਸ ਆਉਣਾ ਮੈਨੂੰ ਪਤਾ ਹੀ ਐ ਤੂੰ ਕਿੱਥੇ ਜਾਣਾ ਹੈਗਾ ਮੈਂ ਤਾਂ ਸੋਚ ਲੱਗੀ ਪਈ ਐ ਪਤਾ ਨਹੀਂ ਕਿੱਧਰ ਨਿਕਲ ਗਿਆ ਹੈ ਕੁਛ ਖਾ ਖੂ ਕੇ ਨਾ ਆ ਜੇ ਜੋ ਸਕੇ ਮਸਾਂ ਤਾਂ ਰਿਸ਼ਤੇ ਆਏ ਟੱਕਰੇ ਨੇ ਕਿਤੇ ਕੀਤੇ ਕਰਾਏ ਤੇ ਪਾਣੀ ਨਾ ਫਿਰ ਜੇ ਹਾਏ ਹਾਏ ਕੀ ਹੋ ਗਿਆ ਮੰਮੀ ਕਿਉਂ ਫਿਕਰ ਜਿਆ ਕਰੀ ਜਾਨੀ ਹੈਗੀ ਉਹ ਮੋਟਰਸਾਈਕਲ ਲੈ ਕੇ ਨਿਕਲ ਗਿਆ ਘਰੋਂ ਨਾਲੇ ਪੁੱਤ ਤੂੰ ਹੁਣ ਕਿੱਧਰ ਜਾਣਾ ਹੈ ਕੋਈ ਤਾਂ ਘਰੇ ਖੜ ਜੋ ਉਹਨਾਂ ਨੇ ਆਉਣਾ ਰਿਸ਼ਤੇ ਦੇਖਣ ਮੰਮੀ ਮੈਂ ਕਿੱਥੇ ਜਾਣਾ ਹੈ ਮੈਂ ਤਾਂ ਖੇਤ ਜਾਣਾ ਹੈ ਉਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਮੁੜਿਆ ਆਉਂਗਾ ਉਹ ਦੇਖ ਲੈ ਮੋਟਰਸਾਈਕਲ ਲੈ ਕੇ ਨਿਕਲ ਗਿਆ ਕਿਤੇ ਕੁਝ ਖਾ ਪੀ ਕੇ ਨਾ ਆ ਜੇ ਉਹ ਰਿਸ਼ਤੇ ਵਾਲਿਆਂ ਨੇ ਹੁਣਾਂ ਦੇਖਣਾ ਕਿ ਤੇ ਕਿਤੇ ਕਿਰਾਏ ਤੇ ਪਾਣੀ ਨਾ ਫਿਰ ਜੇ ਮਿੰਤਾਏ ਫਿਕਰ ਲੱਗਿਆ ਪਿਆ ਹੁਣ ਚੱਲ ਤੂੰ ਨਾਲ ਆਵਦਾ ਬੀਪੀ ਜਾ ਘਟਾ ਮੈਂ ਖੇਡ ਜਾਣਾਗਾ ਜੇ ਮੈਨੂੰ ਕਿਤੇ ਮਿਲ ਗਿਆ ਨਾ ਮੈਂ ਭੇਜ ਦੂੰ ਘਰੇ ਉਹਨੂੰ ਤੂੰ ਐ ਕਰੀ ਪੁੱਤ ਜਾਂਦੇ ਜਾਂਦਾ ਉਹਨੂੰ ਦੇਖ ਨਹੀਂ ਕਿੱਥੇ ਆ ਉਹਨੂੰ ਘਰੇ ਛੱਡ ਜੀ ਕਿਤੇ ਹੋਰ ਪਾਸੇ ਨਾ ਨਿਕਲ ਜੇ ਉਹ ਤੂੰ ਨਾਲ ਹੀ ਆ ਜੀ ਉਹਨੂੰ ਲੈ ਕੇ ਚੰਦਾ ਮੰਮੀ ਜਾਣਾ ਮੈਂ ਜੇ ਮੈਨੂੰ ਮਿਲ ਗਿਆ ਮੈਂ ਲੈ ਆਉ ਨਾਲ ਉਹਨੂੰ ਆਹੋ ਲੈ ਆਈ ਉਹ ਅੰਮ੍ਰਿਤ ਬੈਠਾ ਯਾਰ ਉਹਨੂੰ ਪਹੁੰਚਾਂਗਾ ਇਹਨੂੰ ਪਤਾ ਹੋਵੇ ਅਮਰਤ ਕੀ ਹਾਲ ਆ ਬਈ ਕੀ ਹਾਲ ਆ ਬਈ ਵਧੀਆ ਵਧੀਆ ਤੂਰੇ ਬੈਠਾ ਯਾਰ ਕਿੰਨੇ ਘੰਟਿਆਂ ਦਾ ਬੈਠਾਂਗਾ ਮੈਨੂੰ ਹੋ ਗਿਆ ਬਈ ਘੰਟਾ ਕਾ ਸਾਡਾ ਗੁਰੂ ਨਹੀਂ ਦੇਖਿਆ ਯਾਰ ਸੁਡਾਲਾ ਗੁਰੂ ਯਾਰ ਇੱਧਰ ਗਿਆ ਬਾਰਡਰ ਬਾਕਸ ਕਿੰਨੀ ਨਾਲ ਉਹਦਾ ਮੁੰਡਾ ਸੀਗਾ ਮਾਨਸਾਲਾ ਯਰੀ ਅੱਛਾ ਯਾਰ ਕਿੰਨਾ ਘੰਟਾ ਹੋ ਗਿਆ ਉਹਨੂੰ ਹੋ ਗਿਆ 10-20 ਮਿੰਟ ਦੇਖਦਾ ਯਾਰ ਆਹ ਵਾਪਾਂ ਕਿੱਧਰੋਂ ਆਉਂਦਾ ਯਾਰ ਉਹ ਤੂੰ ਕਿੱਧਰੋਂ ਆਇਆਗਾ ਇਧਰੋਂ ਹੀ ਆਇਆ ਸੀ ਕਿਵੇਂ ਸੀ ਉਹ ਘਰੇ ਮੰਮੀ ਨੇ ਬੀਬੀ ਘਟਾ ਰੱਖਿਆ ਯਾਰਾ ਮਾੜਾ ਮੋੜਾ ਘਰੇ ਵੀ ਖੜ ਗਿਆ ਕਰ ਔਰ ਤੁਸੀਂ ਕਿਉਂ ਸਾਰੇ ਢੱਬਰ ਨੇ ਬਰਾ ਲਹੂ ਪੀਤਾ ਯਾਰਾ ਭਗ ਜੂਗਾ ਮੈਂ ਆਪੀ ਕਰੇ ਇਹ ਚ ਲਹੂ ਵਾਲੀ ਕੀ ਗੱਲ ਆ ਯਾਰ ਗੁਰੀ ਤੈਨੂੰ ਘਰੇ ਜਾਣ ਵਾਸਤੇ ਕਿਹਾ ਤੂੰ ਨਾਲੇ ਗੱਲ ਪਈ ਜਾਣਾਗਾ ਹੁਣ ਆਇਆ ਸੀਗਾ ਮੈਂ 2 ਮਿੰਟ ਹੋਏ ਨੇਗੇ ਭਗ ਜਾਣਾ ਫਿਰ ਘਰੇ ਮੰਮੀ ਵੀ ਕਹੀ ਜਾਂਦੀ ਸੀ ਬਥੇਰਾ ਰੋਕਿਆ ਤੈਨੂੰ ਨਾ ਤੂੰ ਉਹਦਾ ਰੋਕਿਆ ਰੁਕੇਗਾ ਬਾਈ ਤੂੰ ਮੈਨੂੰ ਐ ਦੱਸ ਯਾਰ ਮੈਂ ਜਵਾਗਾਗਾ ਯਾਰਾ ਭੱਜ ਜਾਊਗਾ ਮੈਂ ਆਪੇ ਕਰੇ ਤੈਨੂੰ ਦੱਸਤਾ ਦਿੱਤਾ ਚੱਲ ਓਏ ਮੂਰੇ ਲੱਗ ਮੇਰੇ ਤੈਨੂੰ ਘਰੇ ਬਾੜ ਕੇ ਮੈਂ ਫੇਰ ਹੀ ਖੇਤ ਜਾਊਗਾ ਤੂੰ ਬਾਹਲਾ ਸੈਣਾ ਯਾਰ ਅੱਗੇ ਤੂੰ ਹੀ ਮੈਨੂੰ ਲੈ ਕੇ ਆਉਣਾਗਾ ਭੱਜ ਜਾਣਾ ਮੈਂ ਆਪੀ ਓ ਤੂੰ ਬਾਹਲਾ ਜਾਣਾ ਬੋੜਾ ਮੈਂ ਤੇਰੇ ਦੋ ਤਿੰਨ ਮਰੂੰ ਲਾ ਪੜੇ ਮੂਰੇ ਲੱਗ ਚੱਲ ਬੋਲਦਾ ਦੇਖ ਕਿਵੇਂ ਆਂ ਕਿਦਾ ਸਾਰਾ ਸਾਰਾ ਦਿਨ ਘਰੇ ਨਹੀਂ ਬੜਨਾ ਕੋਈ ਕੰਮ ਨਹੀਂ ਕਰਨਾ ਹਾਲਾਤ ਦੇਖ ਲੋ ਇਹਨਾਂ ਦੇ ਓ ਮੇਰੀ ਗੱਲ ਸੁਣਾ ਹੁਣ ਘਰੇ ਬਹਿ ਜੀ ਕਿਤੇ ਹੁਣ ਵੀ ਨਾ ਦੁਬਾਰੇ ਪੁੱਠਾ ਭਾਜੀ ਭਾਗਿਆ ਨਾ ਫਿਰ ਤੇਰੇ ਦੇ ਛਿੱਤਰ ਵੀ ਪੈਣਗੇ ਹਿਸਾਬ ਲਾ ਲਾ ਇਹੀ ਨਹੀਂ ਲੋਟ ਆਉਂਦਾ ਪਿੰਗਲਾ ਆ ਜਾ ਬਹਿ ਜਾ ਕਰੇ ਕਿ ਕੁੱਤਿਆਂ ਵਾਂਗੂ ਭੌਂਕਦਾ ਫਿਰਦਾ ਜੋ ਦੇਖਣ ਆਲੇ ਆ ਗਏ ਮੈਂ ਕਿੱਥੇ ਪਾ ਦੀ ਫਿਰੂ ਤੈਨੂੰ ਗਲੀਆਂ ਚ ਕੀ ਜਵਾਬ ਦੇਉਂਗੀ ਅਗਲੇ ਨੂੰ ਮੈਂ ਤੁਸੀਂ ਕਿਉਂ ਸਾਰੇ ਡੱਬਰ ਨੇ ਮੇਰਾ ਲਹੂ ਪੀਤਾ ਯਾਰ ਦੇਖਣ ਆਲੀ ਆਉਣਗੇ ਤਸ ਕਿਉਂ ਮੇਰੇ ਤੇ ਜੱਜ ਲੱਗੇ ਨੇਗੇ ਪਕਾਈ ਨਾ ਮਾਰ ਨਰਕ ਪੋਸਟ ਤੋਂ ਸਿੱਕੇਦਿਆਂ ਆਇਆ ਅਗਲੇ ਮੂਰੇ ਚੁੱਪ ਕਰਕੇ ਬੈਈ ਨਹੀਂ ਕਿਤੇ ਬੋਲੀ ਨਾ ਜਾਈ ਉਹਨਾਂ ਦੇ ਮੂਰੇ ਉਹਨਾਂ ਨੂੰ ਪਤਾ ਲੱਗ ਜੇ ਆ ਜੋੜੇ ਪਈ ਤੇਰੇ ਮੂਰੇ ਹੱਥ ਮੈਂ ਤਾਂ ਬੋਲਦਾ ਹੀ ਨਹੀਂ ਮੈਂ ਤਾਂ ਉਹਨਾਂ ਨੂੰ ਐ ਕਹਿ ਦੂੰ ਮੈਂ ਤਾਂ ਗੁੰਗਾ ਗਾ ਫਿਟਾ ਮੂੰ ਤੇਰੇ ਗੁੰਗਾ ਹੋ ਕੇ ਤਾਂ ਤੂੰ ਹੋਇਆ ਖੜਾ ਡੋਲਾ ਮੈਂ ਇਹ ਗੱਲ ਕਰ ਲੂਗੀ ਤੈਨੂੰ ਐ ਕਹਿਣੀ ਆ ਵੀ ਤੂੰ ਹਾਂ ਹੂੰ ਕਰੀ ਜਾਈ ਬੈਠਾ ਚਲ ਠੀਕ ਆ ਨਾ ਤੈਨੂੰ ਮੈਂ ਐ ਕਹਿਣੀ ਆ ਵੀ ਆ ਕੱਪੜੇ-ਕੁਪੜੇ ਚੱਜਦੇ ਪਾਲਾ ਆ ਬਾਗ ਜੇ ਠੀਕ ਕਰ ਲੈ ਕਿਵੇਂ ਖੜਿਆਏ ਨੀਗੇ ਨਾ ਮੈਨੂੰ ਤੂੰ ਐਂ ਗੱਲ ਦੱਸ ਕਰਨ ਤਾਂ ਉਹਨਾਂ ਨੇ ਮੈਨੂੰ ਰਿਸ਼ਤਾ ਆਉਣਾ ਕਿ ਫਿਰ ਮਾ ਫੁਲਮਾ ਚ ਭੇਜਣਾਗਾ ਮੈਂ ਤਾਂ ਆਹੀ ਕੱਪੜੇ ਪਾ ਕੇ ਰਹੂੰਗਾ ਪਕਾਈ ਨਾ ਮਾਰ ਪੁੱਤ ਆਖੇ ਲੱਗ ਜਾ ਮੇਰੇ ਪਹਿਲਾਂ ਕੋਈ ਰਿਸ਼ਤਾ ਆਪਣਾ ਸਿਰੇ ਨਹੀਂ ਚੜਿਆ ਮੇਰੀ ਮੰਨ ਲੈ ਤੂੰ ਚਲੋ ਠੀਕ ਆ ਹੁਣਾਂ ਮੈਂ ਤਿਆਰ ਚਲ ਚੰਗਾ ਪੁੱਤ ਸਿਆਣਾ ਬਣ ਜਾ ਜਾ ਹੋ ਜਾ ਤਿਆਰ ਸਸਰੀ ਕਾ ਸਸਰੀ ਕਾ ਉਹ ਠੀਕ ਠਾਕ ਹੈ ਹਾਂ ਅਣੀ ਬੇਟੀ ਸਸਰੀ ਕਾ ਸਸਰੀ ਕਾ ਅੱਜ ਉਹਂ ਦਰੀ ਆਏ ਸ਼ੀਗਾਲੀ ਸੰਤਸਿਕ ਬੀਰ ਪਰ ਫਾਨੀ ਲੈ ਲਓ ਨੀ ਆਉਣੀ ਆਂ ਇਹ ਨਾਲੀ ਵੱਡੀ ਨੂੰ ਸੀ ਠੀਕ ਆ ਭਾਈ ਮੈਂ ਤਾਂ ਜੀ ਇਹ ਤੀ ਬਣਾ ਕੇ ਲੈਂਦੀ ਸੀ ਤੀ ਆਵਾ ਕੋਈ ਰੱਖੀ ਹੋਈ ਐ ਨੂਹਾਈ ਤਾਂ ਮੈਂ ਕਦੇ ਕੋਈ ਗੱਲ ਹੀ ਨਹੀਂ ਕੀਤੀ ਹਾਂਜੀ ਹਾਂ ਰੱਖਣਾ ਵੀ ਚਾਹੀਦਾ ਜੀ ਨੂਹਾ ਵੀ ਤੀਆਂ ਹੀ ਹੁੰਦੀਆਂ ਨੇ ਮੁੰਡਾ ਕਿੱਥੇ ਪੈਣੀ ਹਾਂ ਪੈਣੀ ਮੈਂ ਬੁਲਾਉਣੀ ਐ ਮੁੰਡੇ ਨੂੰ ਗੁਰੀ ਆ ਜਾ ਕੋਈ ਬਾਹਰ ਆ ਜਾ ਹੁਣ ਹੋਰ ਪੈਣ ਕਰੇ ਠੀਕ ਠਾਕ ਸੀ ਹਾਂ ਪੈਣ ਸਿਓਰ ਸਿਕਾ ਆਪੋ ਤੇ ਕੁਰਸੀ ਚੱਕ ਲੈ ਉਹਨਾ ਮੁੰਡਾ ਤਾਂ ਭਾਈ ਠੀਕ ਹੈ ਹੋਰ ਭਾਈ ਕਿੰਨਾ ਕੁ ਪੜਨਾ ਤੂੰ ਹੋਰ ਕਿੰਨੀ ਕੁ ਪੜਾਈ ਹੈਗੀ ਬਸ ਇਹ ਲਾਸਟ ਸਾਲ ਆਈ ਮੇਰਾ ਅੱਜ ਸਾਲ ਰਹਿ ਗਿਆ ਫੇਰ ਕੋਈ ਕੰਮ ਧੰਦਾ ਦੇਖ ਲਾਂ ਠੀਕ ਆ ਭਾਈ ਹੋਰ ਭਾਈ ਛੋਡੀ ਕੋਈ ਮੰਗ ਮੁੰਗ ਤਾਂ ਨਹੀਂ ਨਹੀਂ ਰਹੀ ਵੀ ਇਹਨਾਂ ਦੀ ਕੋਈ ਮੰਗ ਨਹੀਂ ਹੈਗੀ ਬਸ ਮੈਂ ਸਾਨੂੰ ਪਹਿਲਾਂ ਹੀ ਦੱਸਿਆ ਸੀਗਾ ਬਸ ਕੁੜੀ ਸਿਆਣੀ ਚਾਹੀਦੀ ਹੈ ਹਾਂ ਹਾਂ ਜੀ ਸਾਡੀ ਕੋਈ ਮੰਗ ਨਹੀਂ ਹੈਗੀ ਜਿਹਨੇ ਕੁੜੀ ਦੇਦੀ ਸਭ ਕੁਝ ਹੀ ਦੇਤਾ ਸਾਦਾ ਵਸਾਇਆ ਵੀ ਕੁੜੀ ਲੈ ਕੇ ਚਾਹੀਦੀ ਹੈ ਹਾਂ ਭਾਈ ਉਹ ਤਾਂ ਸਹੀ ਹੈ ਪਰ ਮੇਰੀ ਇੱਕ ਮੰਗ ਹੈ ਹਾਂ ਜੀ ਦੱਸੋ ਸੋਡੀ ਕੀ ਮੰਗ ਹੈ ਗੱਲ ਆਏ ਹੈ ਜੀ ਮੇਰੀ ਕੁੜੀਆ ਹੁਣ ਪੜਦੀ ਉਹ ਗਾਹਾਂ ਵੀ ਪੜਨਾ ਚਾਹੁੰਦੀ ਹੈ ਵੀ ਵਿਆਹ ਤੋਂ ਬਾਅਦ ਵੀ ਉਹ ਪੜੂਗੀ ਹਾਂ ਹਾਂ ਜੀ ਜੀ ਸਦਕੇ ਪੜੇ ਅਸੀਂ ਵੀ ਪੜਾਵਾਂਗੇ ਉਹ ਚਲੋ ਜੀ ਠੀਕ ਹੈ ਫਿਰ ਬਸ ਮੇਨ ਗੱਲ ਤਾਂ ਹੀ ਸੀ ਵੀ ਪੜਾਈ ਹਨਾ ਵੀ ਗਾਹਾਂ ਜਾਰੀ ਰੱਖਣਾ ਚਾਹੁੰਦੀ ਹੈ ਕੁੜੀ ਇਹ ਤੁਸੀਂ ਮੰਨ ਲਈ ਬਾਕੀ ਗੱਲ ਜੀ ਫੋਨ ਤੇ ਕਰ ਲਾਂਗੇ ਇਹ ਕੋਈ ਗੱਲ ਹੁੰਦੀ ਹੈ ਕੋਈ ਨਹੀਂ ਜੀ ਕੋਈ चलो ठीक है जी हाँ चंगे चंगे अस ये बचोलन राही कर लागे गल फिर हाँ जे कोई हो ना कोई ना जी। हाँ जी, जी। कर बीरपाल सिंदरे कोई दिख दी नहीं गा हाँ चाची जी करी आज लंगे हुआ है बीरपाल भांडा लिया लड्डू पुवाला देवनी है चाची जी ਹੈ ਲੋ ਜੀ ਲੈ ਇਹ ਲੱਡੂ ਖਾ ਲਿਓ ਜਾਚੀ ਜੀ ਪੁੱਤਰ ਉਹਨੂੰ ਗੋਗੀ ਨੂੰ ਆਪਣੀ ਨੌਕਰੀ ਮਿਲ ਗਈ ਵਧਾਈਆਂ ਜਾਚੀ ਫਿਰ ਤੇ ਸੋਨੂੰ ਭਈ ਸੋਨੂੰ ਵੀ ਬਧਾਈਆਂ ਲੱਖ ਲੱਖ ਵਧਾਈਆਂ ਹੁਣ ਸਭ ਨੂੰ ਆ ਜਾਚੀ ਜੀ ਆਪਾਂ ਉੱਥੇ ਬਹਿ ਕੇ ਗੱਲਾਂ ਕਰਦੇ ਹਾਂ ਠੀਕ ਆਪਾਂ ਵੀਰ ਪੁੱਤ ਕੇ ਸਾਸਣੀ ਦਿੰਦੀਗੀ ਕਿੱਧਰ ਗਈ ਆ ਚਾਚੀ ਜੀ ਇੱਧਰ ਕਿਸੇ ਨੇ ਕਰੇ ਗਏ ਹੋਣੇ ਅੱਛਾ ਮੈਂ ਤਾਂ ਆਇ ਕਹਿੰਦੀ ਸੀ ਕੱਲ ਗੁਰੂ ਨੂੰ ਦੇਖਣ ਆਈ ਸੀ ਕੀ ਕਹਿਗੇ ਹਾਂ ਇਹ ਚੀਜ਼ ਦੇਖਣ ਤਾਂ ਆਏ ਸੀ ਹਜੇ ਉਹਨਾਂ ਨੇ ਕੋਈ ਜਵਾਬ ਸਵਾਲ ਨਹੀਂ ਦਿੱਤਾ ਇਹਨੇ ਤਾਂ ਪੁੱਤ ਆਪਦੀ ਪੜਤ ਵੀ ਮਾਰ ਕੇ ਆਗੀ ਸਾਰਾ ਦਿਨ ਪੌਂਕਦਾ ਫਿਰਦਾ ਰਹਿੰਦਾ ਮੁੰਡਿਆਂ ਨਾਲ ਨਾ ਪੜੇ ਨਾ ਲਿਖੇ ਹਾਂ ਜੀ ਚੀ ਜੀ ਗੱਲ ਤਾਂ ਸੋਡੀ ਵੀ ਠੀਕ ਹੈ ਤਾਂ ਹੀ ਤਾਂ ਕੋਈ ਰਿਸ਼ਤੇ ਵਾਲਾ ਨਹੀਂ ਖੜਦਾ ਪੁੱਤ ਮੈਂ ਤਾਂ ਇੱਕ ਤੇਰੇ ਨਾਲ ਗੱਲ ਕਰਨੀ ਸੀ ਅੱਜ ਤੇਰੀ ਸੱਸ ਘਰੇ ਹੈ ਨਹੀਂਗੀ ਨਹੀਂ ਤਾਂ ਵਿੱਚ ਨਾ ਉਹ ਨੰਨਾ ਪਾ ਦਾਂਦੀ ਹੈਗੀ ਕਿਹੜੀ ਗੱਲ ਜੀ ਚੀ ਜੀ ਦੱਸੋ ਤੁਸੀਂ ਮੈਂ ਤਾਂ ਐ ਕਹਿੰਦੀ ਸੀ ਪੁੱਤ ਤੇਰੀ ਛੋਟੀ ਭੈਣ ਮੇਰੇ ਵਾਲੀ ਪਸੰਦ ਆ ਗਈ ਮੈਂ ਘਰੇ ਵੀ ਗੱਲ ਕਰੀ ਸੀ ਗੋਗੀ ਨਾਲ ਵੀ ਤੇਰੇ ਉਹ پسند ਹੈਗੀ ਉਹ ਕਹਿੰਦਾ ਮੰਮੀ ਮੇਰ ਤਾਂ ਬਾਲੀ ਪਸੰਦ ਆ ਵਿਪਾ ਬਿਨਾ ਗੱਲ ਕਰਨ ਦੇਪ ਤੂੰ ਉਹਦਾ ਸਾਥ ਕਰਾਰੇ ਆਪਣੇ ਗੋਗੀ ਨੂੰ ਲੈ ਜਾ ਚੀਜੀ ਤੁਸੀਂ ਤਾਂ ਮੇਰੇ ਮਨ ਦੀ ਬੁਝਲੀ ਇਹਦੂ ਚੰਗਾ ਕੀ ਹੈਗਾ ਮੇਰੀ ਭੈਣ ਦਾ ਰਿਸ਼ਤਾ ਜੇ ਮੈਂ ਗੋਗੀ ਨੂੰ ਲਿਆਵਾਂ ਬਾਲੀ ਚੰਗਾ ਹੋ ਜਾਊਗਾ ਗੱਲ ਕਰ ਮੇਰੀ ਸਾਸ ਸਣਾ ਸੇ ਆਪਾ ਪਾਲੇ ਕੋਈ ਉਹ ਤੂੰ ਨੂੰ ਕੀ ਦੁੱਖ ਹੈਗਾ ਦੇ ਤੂੰ ਰਿਸ਼ਤਾ ਕਰਾਰੇ ਗੋਗੀ ਨੂੰ ਉਹ ਕਹਿੰਦੀ ਗੁਰੀ ਨੂੰ ਰਿਸ਼ਤਾ ਕਰਾ ਦੇ ਆਪਦੀ ਭੈਣ ਦਾ ਕਿੱਥੇ ਦਾ ਪੁੱਤ ਤੇਰੀ ਭੈਣ ਸਿਆਉਣੇ ਵਰਗੀ ਕਿੱਥੇ ਉਹ ਬੇਲੜ ਭੌਂਕਰ ਫਿਰਦਾ ਗਲੀਆਂ ਚ ਗੇੜੇ ਦਿੰਦਾ ਉਹਦੇ ਨਾਲ ਸਾੱਕ ਰਾ ਕੇ ਕੁੜੀ ਡੁੱਬਣੀ ਆ ਤੁਸੀਂ। ਉਹੀ ਤਾਂ ਗੱਲ ਐ ਚਾਚੀ ਮੈਂ ਰਿਸ਼ਤੇ ਤੇ ਜਵਾਬ deta ਤਾਂ ਹੀ ਤਾਂ ਮੱਚਦੀ ਐ ਮੇਰੇ ਤੇ। ਕੋਈ ਨਾ ਪੁੱਤ ਕਾੜਦੇ ਕੋਈ ਹੱਲ। ਲੈ ਆ ਆ ਗਈ ਤੇਰੀ ਮੰਮੀ ਵੀ। ਹੋਰ ਭਣੇ ਕਿੱਧਰ ਗਈ ਸੀ ਤੂੰ? ਕਿਤੇ ਨਹੀਂ ਭਣੇ ਮਾੜੇ ਕਰਮ ਨੇ ਸਾਡੇ। ਪਰ ਹੋ ਕੀ ਗਿਆ ਭਣੇ? ਤੂੰ ਬੜੀ ਦੁਖੀ ਜੀ ਲੱਗਦੀ ਐ ਮੈਨੂੰ। ਕੁਛ ਨਹੀਂ ਭਣੇ ਵਿਚੋਲਣ ਕੋਲ ਗਈ ਸੀ। ਕੱਲ ਨਾ ਗੁਰੀ ਦੇਖਣ ਆਲੇ ਆਏ ਸੀ। ਤੇ ਉਹ ਕਹਿੰਦੀ ਨਾ ਕਿ ਕੁੜੀ ਦਾ ਪਿਓ ਕਹਿੰਦਾਗਾ ਵੀ ਮੁੰਡਾ ਕੰਮ ਕਰਦਾ ਕੋਈ ਕਰਦਾ ਨਹੀਂ। ਬੇਲ ਲਾਗਾ ਜਵਾਬ ਦੇਤਾ ਉਹਨਾਂ ਨੇ ਪਾਣੇ ਗੁੱਸਾ ਤਾਂ ਕਰੀ ਨਾ ਉਹ ਤਾਂ ਤੂੰ ਦੁਖੀ ਆ ਗੱਲ ਕਹਾਂਦਾ ਮੇਰਾ ਹੱਕ ਵੀ ਹੈ ਨਹੀਂ ਸੀ ਪਰ ਮੈਂ ਕਹਿਦਾ ਨਹੀਂ ਆ ਪਰ ਨਾ ਮੁੰਡਾ ਥੋੜਾ ਬੇਲੜਾਗਾ ਤੇਨ ਤਾਂ ਹੱਥਾਂ ਚੋਂ ਨਿਕਲ ਗਿਆ ਪਾਣੇ ਸਾਰਾ ਦਿਨ ਨਾ ਗਲੀਆਂ ਚ ਭੌਂਕਦਾ ਫਿਰਦਾ ਰਹਿੰਦਾ ਕਿਹੜੇ ਮੁੰਡੇ ਪੜਦੇ ਆ ਉਹ ਕਿਹੜਾ ਕੰਮ ਨਹੀਂ ਕਰਦੇਗੇ ਆ ਵੱਡੇ ਮੁੰਡੇ ਨਾਲ ਜਾਂਦਾ ਕਿਤੇ ਨਵੇਂ ਦੇਖਿਆ ਵੀ ਅੱਜ ਖੇਤ ਜਾ ਕੇ ਕੰਮ ਕਰਾਇਆ ਆਏ हां चाची जी ਗੱਲ ਤਾਂ ਸੋਡੀ ਵੀ ਠੀਕ ਐ ਅਵਤਾਰ ਨਾਲ ਇਕੱਲੇ ਹੀ ਖਪਦਾ ਰਹਿੰਦਾ ਖੇਤ ਚ ਹੁਣ ਜੇ ਇਹ ਨਾਲ ਜਾਵੇ ਦੋਨੇ ਭਰਾ ਇਕੱਠੇ ਕੰਮ ਕਰਨ ਤਾਂ ਲੋਕ ਵੀ ਕਹਿਣ ਵੀ ਹਾਂ ਭਾਈ ਦੋਨੇ ਭਰਾ ਇਕੱਠੇ ਕੰਮ ਕਰਦੇ ਨੇ ਤਾਂ ਹੀ ਤਾਂ ਲੋਕ ਬੇਲੜ ਕਹਿੰਦੇ ਨੇ ਲੋਕਾਂ ਨੂੰ ਤਾਂ ਸਮਾਂ ਦੀ ਟਾਈਮ ਮਿਲ ਗਿਆ ਕਹਿਣ ਦਾ ਵੀਰਪਾਲ ਨਾਲ ਕੀ ਐ ਗੱਲ ਬੱਟੀ ਚ ਇਹ ਤਾਂ ਭੈਣੇ ਲੱਡੂ ਨੇਗੇ ਆਪਣੇ ਗੋਗੀ ਨੂੰ ਤਾਂ ਨੌਕਰੀ ਮਿਲ ਗਈ ਚੱਲ ਭੈਣੇ ਤੈਨੂੰ ਵਧਾਈਆਂ ਵਾਲੀਆਂ ਵਾਲੀਆਂ ਵਧੀਆਂ ਹੋ ਗਿਆ ਭੈਣੇ ਆਈ ਵੀਰਪਾਲ ਨਾਲ ਮੈਂ ਗੱਲ ਕਰਦੀ ਸੀਗੀ ਵੀ ਗੋਗੀ ਨੂੰ ਨਾ ਨੌਕਰੀ ਮਿਲ ਗਈ ਹੁਣ ਕੋਈ ਨਾ ਰਿਸ਼ਤਾ ਕਰਾ ਦੇ ਆ ਪਤਾ ਚੰਚੀ ਨੇ ਤਾਂ ਹੋ ਰਹੀ ਸੀ ਆਪਾਂ ਕਰੇ ਤਾਂ ਵੀਰਪਾਲਾ ਰਿਸ਼ਤਾ ਗੁਰੀ ਨੂੰ ਕਰਾ ਨਹੀਂ ਸਕਦੀ ਤੇਰੇ ਮੁੰਡੇ ਨੂੰ ਕਿੱਥੋਂ ਕਰਾ ਦਊਗੀ ਡੋਲਾ ਨਹੀਂ ਭਣੇ ਤੇ ਠੋ ਕਿਹੜਾ ਲੁੱਕਾ ਗਈ ਕਿਹੜੀ ਵੀਰਪਾਲ ਦੀ ਛੋਟੀ ਭੈਣ ਆਗੀ ਮੇਰੇ ਤਾਂ ਬਾਲੀ ਪਸੰਦ ਆ ਨਾਲੇ ਗੋਗੀ ਤੇ ਮੈਂ ਆਖਿਆ ਵੀਰਪਾਲ ਨੂੰ ਵੀ ਸਾਡੇ ਰਿਸ਼ਤਾ ਕਰਾ ਸਾਡੇ ਤਾਂ ਭਣੇ ਉਹ ਬਾਲੀ ਪਸੰਦ ਹੈਗੀ ਮੈਂ ਤਾਂ ਉਸੇ ਦੀ ਰਿਸ਼ਤਾ ਲੈਣਾ ਅੱਛਾ ਚੰਗਵਤ ਤੇ ਦਾਦੀ ਨਾਲ ਨਾ ਰਿਸ਼ਤੇ ਦੀ ਗੱਲ ਕਰੀ ਮੈਂ ਹੁਣ ਚਲਦੀ ਆਂ ਐ ਕੁੜੀ ਮੇਰੀ ਗੱਲ ਸੁਣ ਤੂੰ ਕਰੇ ਤਾਂ ਤੂੰ ਰਿਸ਼ਤਾ ਨਹੀਂ ਕਰਾਉਂਦੀ ਹੈਗੀ ਹੈ ਆਪ ਦੇ ਕਰੇ ਮੁੰਡਾ ਚੰਗਾ ਪਾਲਾ ਹੈਗਾਗਾ ਉਹ ਸ਼ਰੀਕ ਤਾਂ ਚੰਗੇ ਹੋਗੇ ਆਪਣੇ ਨਾਲ ਗੱਲ ਸ਼ਰੀਕਾਂ ਦੀ ਨਹੀਂ ਹੈਗੀ ਮੰਮੀ ਗੋਗੀ ਨਾ ਨੌਕਰੀ ਤੇ ਲੱਗਿਆ ਹੋਇਆਗਾ ਮੇਰੀ ਭੈਣ ਰਾਜ ਕਰੂਗੀ ਗੁਰੀ ਨਾਲ ਉਹਦਾ ਕੀ ਮੇਲ ਹੈਗਾ ਨਾ ਕੁੜੀ ਗੁਰੀ ਨੂੰ ਕੀ ਹੋਏਗਾ ਆਪੇ ਸਿਆਣਾ ਹੋ ਜਾਊਗਾ ਜਦੋਂ ਉਹਦਾ ਵਿਆਹ ਹੋ ਗਿਆ ਮੇਰੀ ਸੁਣ ਗੱਲ ਮੰਮੀ ਠੀਕ ਹੈ ਨਾ ਮੈਂ ਗੁਰੀ ਨੂੰ ਅੱਜ ਕਰਾਵਾਂ ਰਿਸ਼ਤਾ ਆਪਦੀ ਭੈਣ ਦਾ ਨਾ ਕਰ ਲੈ ਮੇਰੇ ਨਾਲ ਨਾ ਇਹ ਗੱਲ ਵਾਰੀ ਵਾਰੀ ਨਾ ਕਰਿਆ ਕਰੋ ਮੇਰੀ ਗੱਲ ਸੁਣ ਲੈ ਨਾਲੇ ਜੇ ਗੁਰੀ ਨੂੰ ਰਿਸ਼ਤਾ ਨਾ ਕਰਾਇਆ ਤਾਂ ਕਰਾਉਂ ਮੈਂ ਗੋਗੀ ਨੂੰ ਵੀ ਨਹੀਂ ਦਿੰਦੀ ਹੈਗੀ ਆਪਜੀ ਦਾਦੀ ਨਾਲ ਗੱਲ ਕਰਨ ਦੀ ਕੋਈ ਲੋੜ ਨਹੀਂ ਕੀ ਹੋ ਗਿਆ ਮੰਮੀ ਕਿਉਂ ਰੋਲਾ ਪਾਇਆ ਉਹ ਗੇਟ ਤੇ ਸੁਣਦਿਆਂ ਬੋਲਦੀਆਂ ਤੁਸੀਂ ਮੈਨੂੰ ਕੀ ਪੁੱਛਦਾ ਐ ਇਹਨੂੰ ਪੁੱਛ ਬਚੋਲਣ ਨੂੰ ਸ੍ਰੀਕਾਂ ਦੀ ਬਚੋਲਣ ਬਣਦੀ ਐ ਮੁੰਡੇ ਦੀ ਬਚੋਲਣ ਵੀਰਪਾਲ ਕੀ ਦੀ ਬਚੋਲਣ ਬਣਦੀ ਐ ਨੂੰ ਉਸ ਨੇ ਜੀ ਚਾਚੀ ਬਲਜੀਤ ਨਾ ਲੱਡੂ ਦੇਣ ਆਈ ਸੀ ਕਹਿੰਦੀ ਗੋਗੀ ਨੂੰ ਨੌਕਰੀ ਮਿਲੀ ਹੈਗੀ ਉਹ ਮੈਨੂੰ ਕਹਿੰਦੀ ਐ ਕਿ ਤੇਰੀ ਛੋਟੀ ਭੈਣ ਨਾਲ ਰਿਸ਼ਤਾ ਕਰਾ ਦੇ ਵੀ ਗੋਗੀ ਤੇ ਮੈਨੂੰ ਬੜੀ ਪਸੰਦ ਹੈਗੀ ਆ ਮੇਰੀ ਗੱਲ ਸੁਣਾ ਜਦੋਂ ਅਸੀਂ ਦੋਨੇ ਮਾਂ ਪੁੱਤ ਦੇ ਨੂੰ ਐਂ ਕਹਿੰਦੇ ਸੀ ਵੀ ਗੁਰੂ ਨੂੰ ਰਿਸ਼ਤਾ ਕਰਾ ਦੇ ਉਹ ਤਾਂ ਤੂੰ ਮੰਨੀ ਨਹੀਂ ਸਾਨੂੰ ਕਹਿੰਦੀ ਰਹੀ ਮੈਂ ਉਹਨੂੰ ਕਿਵੇਂ ਕਰਾ ਦਿਆਂ ਤੇ ਗੋਗੀ ਵਾਰੀ ਚਾਚੀ ਦੀਆਂ ਗੱਲਾਂ ਜਾ ਕੇ ਮਿੰਟ ਜੀ ਮੰਨ ਗਈ ਤੂੰ ਤੁਸੀਂ ਆਪ ਕਿਉਂ ਨਹੀਂ ਸੋਚਦੇ ਜੀ ਕਿੱਥੇ ਗੁਰੂ ਕਿੱਥੇ ਗੋਗੀ ਗੋਗੀ ਤਾਂ ਇਨਾ ਪੜਿਆ ਲਿਖਿਆਗਾ ਨਾਲੇ ਦੁੱਗਣੀ ਜ਼ਮੀਨ ਆਉਂਦੀ ਹੈਗੀ ਤੇ ਨਾਲੇ ਮੇਰੀ ਭੈਣ ਵੀ ਇੰਨੀ ਪੜੀ ਲਿਖੀ ਹੈਗੀ ਉਹਨੂੰ ਵੀ ਨੌਕਰੀ ਮਿਲ ਜੂਗੀ ਰਾਜ ਕਰੂਗੀ ਉਹ ਗੋਗੀ ਦੇ ਘਰੇ ਨਾ ਤੈਨੂੰ ਆਪ ਦਾ ਦਿਉਰਤਾ ਮਾੜਾ ਹੋ ਗਿਆ ਉਹ ਗੋਗੀ ਦੇ ਨੂੰ ਵਾੜਾ ਚੰਗਾ ਹੋ ਗਿਆ ਗੱਲ ਚੰਗੇ ਮਾੜੇ ਦੀ ਨਹੀਂ ਮੈਂ ਤਾਂ ਦੀ ਭੈਣ ਦੀ ਨਾ ਸੁੱਖ ਸ਼ਾਂਤੀ ਬਾਰੇ ਸੋਚਦੀ ਆਂਗੀ ਸਾਡੀ ਕਿਹੜਾ ਮਾਂ ਬੈਠੀ ਐ ਵੀ ਉਹ ਸੋਚੂਗੀ ਨਾਲੇ ਮੈਂ ਉਹ ਤੋਂ ਵੱਡੀ ਆਂਗੀ ਉਹਦੀਆਂ ਮਾਮਾ ਵਰਗੀਆਂ ਮੈਂ ਉਹਦਾ ਬੁਰਾ ਕਿਵੇਂ ਸੋਚ ਸਕਦੀ ਆਂ ਮੇਰੀ ਗੱਲ ਸੁਣ ਲੈ ਵੀਰਪਾਲ ਕਿ ਤੂੰ ਗੁਰੇ ਨੂੰ ਰਿਸ਼ਤਾ ਨਾ ਕਰਾਇਆ ਨਾ ਹੁਣ ਅਸੀਂ ਗੋਗੀ ਨੂੰ ਵੀ ਨਹੀਂ ਦੰਦੇ ਮੈਂ ਕਹੋਣਾ ਜੀ ਸਾਥ ਕਰਾਉਣ ਵਾਲੀ ਜੇ ਉਹਨਾਂ ਦਾ ਸੰਜੋਗ ਜੋਰਾਵਰ ਹੋਏ ਤਾਂ ਆਪਸ ਵਿੱਚ ਝਪਟ ਜਾਣਗੇ ਮੁੰਡਿਆਂ ਨੂੰ ਚੰਗੀ ਤਰ੍ਹਾਂ ਸਮਝਾ ਦੇ ਜਿਹਨੇ ਇੱਥੇ ਰਹਿਣਾ ਬਲਜੀਤ ਨੂੰ ਜਵਾਬ ਦੇ ਦੇ ਨਹੀਂ ਆਪਦਾ ਬੋਰੀ ਬਿਸਤਰਾ ਚੱਕੇ ਤੇ ਜਾ ਗਏ ਸੁਣ ਲਿਆ ਹੁਣ ਤੂੰ ਸੋਚ ਲੈ ਵੀ ਤੂੰ ਕੀ ਕਰਨਾ ਹੈਗਾ ਕੀ ਕਰਾਂ ਕੀ ਕਰਾਂ ਹੁਣ ਮੰਮੀ ਤਾਂ ਹਾਂ ਕਹਿੰਦੀ ਹੈ ਕੀ ਹੈ ਇਹ ਇਹ ਨਾ ਨਹੀਂ ਵੀ ਹੈ ਕਹਿੰਦਾ ਵੀ ਅਸੀਂ ਬੋਕ ਕਿੰਨ ਤੁਸੀਂ ਤਾਂ ਨਹੀਂ ਹੁੰਦਾਂ ਤੇ ਮੈਂ ਚਾਚੀ ਬਲਜੀ ਤੁਹਾਨੂੰ ਦੱਸਾਂ ਕਿ ਬੇਬੇ ਨਾਲ ਗੱਲ ਕਰਾਂਗਾ ਬੇਬੇ ਨਾਲ ਹੀ ਕਰਦੀਆਂ ਫੋਨ ਤੇ ਗੱਲ ਉਹ ਨੂੰ ਪੁੱਛਦੀਆਂ ਫਿਰ ਹੀ ਦੱਸੂਗੀ ਚਾਚੀ ਨਾਲ ਤਾਂ ਫਿਰ ਹੀ ਕੋਈ ਗੱਲ ਕਰਾਂ ਦੇ ਬੇਬੇ ਕੋਸਤਾ ਦੱਸੂਗੀ ਨਾ ਮੈਂ ਹੈਲੋ ਹਾਂ ਕਸਮੂਰ ਕਥਾਈ ਬੇਬੇ ਬਿਰਪਾਲ ਬੋਲਦੀ ਹੱਸੀ ਕਾ ਬੇ ਫਸਰੀ ਕਾ ਫਸਰੀ ਕਾ ਹੋ ਠੀਕ ਠਾਕ ਹਾਂ ਠੀਕ ਹੈ ਬੇਬੇ ਤੁਸੀਂ ਦੱਸੋ ਤੁਹਾਡੀ ਸਿਹਤ ਠੀਕ ਹੈਗੀ ਵਧੀਆ ਠੀਕ ਠਾਕ ਬੇਬੇ ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਕਰਦੀ ਸੀ ਹਾਂ ਉਹ ਜਿਹੜੀ ਸਾਡੀ ਚਾਚੀ ਬਲਜੀਤ ਨਹੀਂ ਹੈਗੀ ਹਾਂ ਉਹਦੇ ਮੁੰਡੇ ਨੂੰ ਨਾ ਗੋਗੀ ਨੂੰ ਨੌਕਰੀ ਮਿਲ ਗਈ ਅੱਛਾ ਹਾਂ ਤੇ ਉਹ ਨਾ ਲੱਡੂ ਦੇਣ ਆਈ ਸੀ ਸ਼ਗਨ ਦੇ अच्छा ते ओ मेनू कहंदी है के भी तेरी छोटी बहन ਦਾ ਰਿਸ਼ਤਾ ਲਿਆ ਦੇ ਸਾਡੀ ਬੀਗੋਗੀ ਨੂੰ আচ্ছা ਹਾਂ ਤੇ ਉਹ ਮੈਂ ਤਾਂ ਹਾਂ ਹੀ ਪੁੱਛਦੀ ਸੀ ਤੇ ਵੀ ਮਹਾ ਆਪਾਂ ਵੀ ਗਗਨ ਦਾ ਰਿਸ਼ਤਾ ਗੋਗੀ ਨੂੰ ਕਰ ਦਨੇ ਆਂਗੇ ਹਾਂ ਖਰਾਬੇ ਵਧੀਆ ਠੀਕ ਹੈ ਹੋਰ ਮਹਾ ਨੇ ਤਾਂ ਹੁਣ ਇਹ ਆਪਣੀ ਗਗਨ ਵਧੀਆ ਪੜ੍ਹੀ ਲਿਖੀ ਹੈਗੀ ਹੈਨਾ ਵੀ ਸਵੇਰ ਨੂੰ ਨੌਕਰੀ ਮਿਲ ਜੂਗੀ ਨਾ ਚਲ ਗੋਗੀ ਵਧੀਆ ਪੜਿਆ ਲਿਖਿਆਗਾ ਵੀ ਨੌਕਰੀ ਮਿਲ ਜੂਗੀ ਨੂੰ ਤੇ ਹੈ ਮੈਂ ਤਾਂ ਹਾਂ ਸੋਡਣਾ ਰੈਜੀ ਕਰਦੀ ਸੀ ਵੀ ਕਿਵੇਂ ਕਰੀਏ ਹੁਣ ਫਿਰ ਆਪਾਂ ਰੈਈਏ ਕਰਦੇ ਕਹੀਂ ਪੁੱਛਦੀ ਸੀ ਚਲ ਬੇਬੇ ਠੀਕ ਹੈ ਫਿਰ ਮੈਂ ਠੀਕ ਹੈ ਹਾਂ ਬੇਬੇ ਚੰਗਾ ਮੈਂ ਤਾਂ ਫੋਨ ਕੱਟਦੀ ਐਂਗੀ ਚੰਗਾ ਮੈਨੂੰ ਲੱਗਦਾ ਐ ਮੰਮੀ ਤੇ ਅਵਤਾਰ ਆਉਂਦੇ ਨੇਗੇ ਚੰਗਾ ਚਲ ਠੀਕ ਹੈ ਠੀਕ ਨਹੀਂ ਕਰਤਾਵਲੀ ਦਾਦੀ ਨੂੰ ਫੋਨ ਨਾ ਕਰੀ ਕੱਢ ਵੀ ਮੁੰਡੇ ਨੂੰ ਘਰੋਂ ਐ ਨਹੀਂ ਲੋਟ ਆਉਂਦੀ ਇਹ ਬੀਰਪਾਲ ਮੈਂ ਤੈਨੂੰ ਹਲੇ ਵੀ ਕਹਿਣਾ ਕਿਉਂ ਆਪਦਾ ਘਰ ਖਰਾਬ ਕਰਦੀ ਐ ਤੂੰ ਹਲੇ ਵੀ ਤੂੰ ਮੇਰੀ ਗੱਲ ਮੰਨ ਲੈ ਤੂੰ ਚਾਚੀ ਨੂੰ ਜਵਾਬ ਦੇ ਦੇ ਤੇ ਤੁਸੀਂ ਸਮਝਦੇ ਕਿਉਂ ਨਹੀਂ? ਕੁਰੀ ਜੇ ਪੜਿਆ ਲਿਖਿਆ ਹੁੰਦਾ ਨਾ ਮੈਂ ਆਪਦੀ ਭੈਣ ਦਾ ਰਿਸ਼ਤਾ ਜ਼ਰੂਰ ਕਰਾ ਦਾਂਦੀ। ਪਰ ਤੁਹਾਨੂੰ ਦੋਨਾਂ ਨੂੰ ਨਹੀਂ ਦਿਸਦਾ ਉਹ ਕਿਸੇ ਪਾਸੋਂ ਨਹੀਂ ਪੂਰਾ ਹੈਗਾ। ਤੂੰ ਸਮਝਦੀ ਕਿਉਂ ਨਹੀਂ? ਤੂੰ ਚਾਚੀ ਨੂੰ ਜਵਾਬ ਦੇ ਦੇ ਵੀ ਮੈਂ ਨਹੀਂ ਰੋਗੀ ਨੂੰ ਰਿਸ਼ਤਾ ਕਰਾਉਂਦੀ। ਮੇਰੀ ਗੱਲ ਸੁਣੋ। ਚਾਚੀ ਬਲਜੀਤ ਨੇ ਨਾ ਮੰਗ ਕੇ ਰਿਸ਼ਤਾ ਲਿਆਗਾ ਵੀ ਤੇਰੀ ਭੈਣ ਦਾ ਰਿਸ਼ਤਾ ਕਰਾ ਦੇ। ਮੈਂ ਨਹੀਂ ਜਵਾਬ ਦਿੰਦੀ। ਮੈਂ ਤਾਂ ਰਿਸ਼ਤਾ ਕਰਾ ਕੇ ਹਟੂੰਗੀ। ਮੁੰਡਾ ਮੇਰੀ ਗੱਲ ਸੁਣ। ਫੜ ਕੇ ਬਾਹ ਨਾਲ ਇਹਦੀ ਬਾਹਰ ਕੱਢ। ਜਦੋਂ ਇਹ ਉੱਥੇ ਬੈਠੀ ਨਾ ਇਹ ਜਾਦੀ ਦੇਖਾ ਰਿਸ਼ਤਾ ਕਰਦੀ ਹੈ ਕਿ ਨਹੀਂ ਕਰਦੀ। ਕਹਦਾ ਗੁਰੂ ਰਿ ਨਹੀਂ ਨਿਕਲ ਮੇਰੇ ਘਰੋਂ ਤੇ ਚਾਚੀ ਨੂੰ ਜਵਾਬ ਦੇ ਦੇ ਵੀ ਮੈਂ ਨਹੀਂ ਕੋਗੀਆਂ ਰਿਸ਼ਤਾ ਕਰਾਉਂਦੀ ਚੱਲ ਨਿਕਲ ਸਾਡੇ ਘਰੋਂ ਤੇਰੇ ਲੱਸਣ ਨਹੀਂ ਹੈਗਾ ਸਾਡੇ ਘਰੇ ਰਹਿਣ ਦੇ ਚੱਲ ਕਿਦਰ ਕਹਿੰਦੀ ਹੈ ਚਾਚੀ ਮੈਨੂੰ ਘਰੋਂ ਕੱਢਤਾ ਮੈਨੂੰ ਕਹਿੰਦੇ ਜਤਾ ਆਪਦੀ ਪਹਿਣ ਦਾ ਰਿਸ਼ਤਾ ਲਿਆ ਗੁਰੀ ਨੂੰ ਨਹੀਂ ਚਾਚੀ ਬਲਜੀਤ ਨੂੰ ਜਵਾਬ ਦੇ ਦੇ ਇਹ ਸਾਰਾ ਕੁਝ ਤੇਰੀ ਸੱਸੀ ਕਰਦੀ ਹੈਗੀ ਪੁੱਤ ਮੈਂ ਤਾਂ ਐਂ ਕਹਿੰਦੀ ਸੀ ਵੀ ਰਿਸ਼ਤਾ ਤਾਂ ਹੁਣ ਅਸੀਂ ਲੈ ਕੀ ਛੱਡਾਂਗੇ ਕਿਹੜਾ ਕੁਝ ਕਰਤਾ ਉਹਨੂੰ ਕਰ ਲਾਂਦੀ ਤੂੰ ਚੱਲ ਮੇਰੇ ਨਾਲ ਆਪਣੇ ਘਰੇ ਚੱਲੀਏ ਨਹੀਂ ਚਾਚੀ ਜੀ ਮੈਨੂੰ ਪਿੰਡ ਜਾ ਲੈਣ ਦੇ ਠੀਕ ਹੈ ਜੇ ਉਹਨਾਂ ਨੂੰ ਐ ਪਤਾ ਲੱਗ ਗਿਆ ਨੇ ਵੀ ਉੱਧਰ ਗਈ ਹੈਗੀ ਕਲੇਸ਼ ਬਾਲਾ ਕਰਨਗੇ ਤੁਸੀਂ ਇੱਕ ਦੋ ਦਿਨਾਂ ਤਾਂ ਹੀ ਆ ਜਿਓ ਉੱਥੇ ਆਪਾਂ ਖੰਮਣੀ ਬੰਨ੍ਹ ਦਾਂਗੇ ਚੱਲ ਠੀਕ ਹੈ ਪੁੱਤ ਤੂੰ ਹੁਣ ਜਾ ਅਸੀਂ ਨਾ ਕੱਲ ਨੂੰ ਹੀ ਆਉਨੇ ਆਗੇ ਉੱਥੇ ਬੈਠ ਕੇ ਤੇ ਦਾਦੀ ਨਾਲ ਗੱਲ ਕਰਾਂਗੇ ਹਾਂ ਚਾਚੀ ਆ ਜਿਓ ਤੁਸੀਂ ਕੱਲ ਨੂੰ ਕੋਈ ਗੱਲ ਨਹੀਂ ਮੈਂ ਜਾਨੀ ਆਗੀ ਠੀਕ ਹੈ ਉੱਤ ਬਾਹਰ ਖੜ ਕਾ ਦਮ ਖੜ ਕਾਰੀ ਉੱਤ ਆ ਜਿਓ ਦੱਸੀਗਾ ਐਸੀ ਬੈਠ ਐਸੀ ਚਾਚੀ ਸੱਸੇ ਕਾ

ਉਹ ਠੀਕ ਰਹਿਨੇ ਮੇਪੀ ਵਧੀਆ ਠੀਕ ਆ ਪੁੱਤ ਗਗਨ ਪਾਣੀ ਲਿਆ ਆਇਆ ਪੁੱਤ ਉਰੇ ਮੈ ਗਿਆ ਚਾਚੀ ਗਗਨ ਦਾ ਵੀ ਟੈਸਟ ਕਲੀਅਰ ਹੋ ਗਿਆ ਹੁਣ ਇਹਨੂੰ ਵੀ ਨੌਕਰੀ ਮਿਲ ਜਾਨੀ ਐ ਅੱਛਾ ਪੁੱਤ ਇਹ ਤਾਂ ਵਾੜਾ ਵਧੀਆ ਹੋਇਆ ਮੇਪੀ ਜੀ ਸੰਤਾ ਤਾਂ ਇਕੱਲੇ ਗਗਨ ਚਾਹੀਦੀ ਐ ਕੁਛ ਵੀ ਨਹੀਂ ਚਾਹੀਦਾ ਕੋਈ ਨਹੀਂ ਭਾਈ ਕੋ ਚੰਗਾ ਜਿਹਾ ਦਿਨ ਦੇਖ ਕੇ ਨਾ ਆਪਾਂ ਜਿਹੜਾ ਵਾ ਕਰਦਾਂਗੇ ਨਾ ਬੇਬੇ ਅੱਜ ਤਾਂ ਵਿਆਹ ਕਰਾਂਗੇ ਸਾਰਾ ਖਰਚਾ ਮੈਂ ਆਪ ਕਰੂੰਗੀ ਮੇਰਾ ਕੱਲਾ ਕੱਲਾ ਕੁੱਤਾ ਨਾਲ ਹੀ ਮੈਂ ਪੈਸੇ ਕਰਾਂਗੀ ਨਾ ਹੀ ਮੈਂ ਤਾਂ ਵਧੀਆ ਵਿਆਹ ਕਰੂੰਗੀ ਚੰਗਾ ਭਾਈ ਜਿਵੇਂ ਤੁਹਾਡੀ ਮਰਜ਼ੀ ਇੱਕ ਦਾ ਘਰ ਬਸ ਜੂਗਾ ਇੱਕ ਦਾ ਉਜੜ ਜਾਊਗਾ ਬੇਬੇ ਤੂੰ ਫੇਰ ਨਾ ਕਰ ਇੱਕ ਨੂੰ ਤਾਂ ਰਿਸ਼ਤਾ ਹੁੰਦਾ ਨਹੀਂ ਦੂਜੇ ਨੂੰ ਕੌਣ ਕਰ ਜੂਗਾ ਡੋਲਾ ਆਪੇ ਧੱਕੇ ਖਾ ਕੇ ਆ ਜਾਣਗੇ ਚੰਗਾ ਵੀਰ ਪਾਲ ਜਿਵੇਂ ਤੇਰੀ ਮਰਜ਼ੀ ਹੈ ਚਾਚੀ ਜੀ ਫਿਰ ਨ ਅਪਣਾਈ ਹੋ ਜੂਗੀ ਹੁਣ ਸਵਾਈ ਚੈੱਕ ਦਾ ਟਾਈਮ ਜਿਹੜਾ ਕੋਈ ਸ਼ਾਈਨ ਕਰਨਾ ਹੈ ਤੁਸੀਂ ਕਰ ਦਿਓ ਲੈਪਟ ਘਰ ਹੋ ਰਾਂ ਬਬਾ ਲੈਫਟ ਤੋਂ ਸਾਗਣ ਚੰਗਾ ਵੀਰਪਾਲ ਹੁਣ ਅਸੀਂ ਚੱਲਦੇ ਹਾਂ ਪਤਾਈਆਂ ਭਾਈ ਸੋਨੂ ਪਤਾਈਆਂ ਬੇਬੇ ਤੈਨੂੰ ਵੀ ਬਹਾਰਾ ਸ਼ਮਸਾ ਵਾ ਬਦਾਈਆਂ ਭਾਈ ਕੱਲ ਠੀਕ ਆ ਬੇਬੇ ਬੜੀਆ ਸਾਗਣ ਹੋ ਗਿਆ ਹੁਣ ਅਸੀਂ ਜਾਣੇ ਹੈਗੇ ਨਹੀਂ ਚਾਚੀ ਜੀ ਜਾਣੇ ਕਿਉਂਗੇ ਰੋਟੀ ਬਣਾਉਣੀ ਆ ਮੈਂ ਰੋਟੀ ਤਿਆਰ ਕਰਦੀ ਆ ਰੋਟੀ ਖਾ ਕੇ ਜਾਇਓ ਨਾ ਪਤਾ ਰੋਟੀ ਪਾਣੀ ਤਸੀ ਖਾ ਕੇ ਆਈ ਸੀ ਜੀ ਹੁਣ ਆਪਣੇ ਬੜੀਆ ਵਿਹਾਰ ਹੋ ਗਏ ਹੁਣ ਸਾਨੂੰ ਜਾਣ ਦੀ ਚੱਲ ਮੰਮੀ ਚੱਲੀ ਫਿਰ ਲੇਟ ਹੋ ਜਾਗੇ ਆਪਾਂ ਵੀ ਆ ਜਾਓ ਚੰਗਾ ਬੇਬੇ ਟੰਗਾਈ ਟੰਗਾਈ ਟੰਗਲ ਟੰਗਲ ਬੋਤਕੀ ਹੋ ਗਿਆ ਐ ਕੀ ਫਿਕਰ ਜਖਰੀ ਜੰਨੀ ਆ ਕੁਛ ਨਹੀਂ ਮੰਮੀ ਮੈਂ ਤਾਂ ਹੀ ਸੋਚ ਰਹੀ ਸੀ ਮੈਂ ਖਾ ਵੀ ਮੇਰੇ ਕਰਕੇ ਨਾ ਮੇਰੀ ਵੱਡੀ ਭੈਣ ਦਾ ਘਰ ਖਰਾਬ ਹੋ ਗਿਆ ਪੁੱਤ ਫਿਕਰ ਨਾ ਕਰ ਇੱਕ ਨੂੰ ਤਾਂ ਸਾਕ ਹੁੰਦਾ ਨਹੀਂ ਦੂਜੇ ਦੀ ਘਰੋਂ ਕੱਢਦੀ ਪੁੱਤ ਥੋੜਾ ਜਿਹਾ ਟਾਈਮ ਨਾ ਸਾਵਰ ਕਰ ਇਹ ਤਾਂ ਆਪ ਹੱਥ ਬੰਨ ਕੇ ਨਾ ਫੇਰ ਲੈ ਕੇ ਆਉਣਗੇ ਮੰਮੀ ਮੈਨੂੰ ਰੋਟੀ ਪਾਣ ਦੀ ਮੈਂ ਖੇਤ ਜਾਣਾਗਾ ਵੇ ਮੈਂ ਪਾ ਦਾਂਨੀ ਆ ਰੋਟੀ ਮੈਂ ਤਾਂ ਥੱਕੀ ਪਈ ਆਂਗੀ ਭਾਈ ਮੈਂ ਤਾਂ ਮਸਾਂ ਕੰਮ ਨਿਮੇੜਾ ਸਾਰਾ ਕੋਈ ਨਹੀਂ ਪਾ ਦਾਂਨੀ ਰੋਟੀ ਤੇ ਨਹੀਂ ਮੰਮੀ ਮੈਂ ਗਲਤ ਕੀਤਾ ਤਰੀਆਂ ਗੱਲਾਂ ਚਾਕੇ ਨਾ ਮੈਂ ਵੀਰਪਾਲ ਨੂੰ ਘਰੋਂ ਕੱਢਦਾ ਉਹਦਾ ਕੀ ਕਸੂਰ ਸੀ ਉਹ ਆਪਦੀ ਭੈਣ ਦਾ ਚੰਗਾ ਸੋਚਦੀ ਸੀਗੀ ਤੇ ਉਹਨੇ ਆਪਦੀ ਭੈਣ ਦਾ ਚੰਗਾ ਕਰ ਵੀ ਦਿੱਤਾ ਗੋਗੀ ਨੂੰ ਰਿਸ਼ਤਾ ਕਰਾ ਕੇ ਮੈਂ ਤਾਂ ਐਂਦੀ ਪੁੱਤ ਵੀ ਉਹਨੂੰ ਆਪਾਂ ਘਰੋਂ ਕੱਢ ਦਾਂਗੇ ਵੀ ਗੁਰੀ ਨੂੰ ਆਪਣੇ ਉਹ ਛੋਟੀ ਕੁੜੀ ਦਾ ਸਾਖ ਕਰ ਦੇਣਗੇ ਪਰ ਉਹਨਾਂ ਦਾ ਕੋਈ ਫਰਕ ਹੀ ਨਹੀਂ ਪਿਆ ਮੰਮੀ ਉਹਨਾਂ ਨੂੰ ਪਤਾ ਸੀਗਾ ਵੀ ਸਾਰਨਾ ਤਾਂ ਇਹਨਾਂ ਨੂੰ ਹੈ ਨਹੀਂ ਵੀ ਆਪੇ ਲੈ ਜਾਣਗੇ ਹੁਣ ਤਾਂ ਲੋਕ ਵੀ ਪਿੰਡ 'ਚ ਗੱਲਾਂ ਕਰਦੇ ਆ ਵੀ ਆਪਦੀ ਮਾਂ ਮਗਰ ਲਾ ਕੇ ਨਾ ਘਰ ਪੱਟ ਲਿਆ ਮੈਂ ਪੁੱਤ ਬਲਜੀਤ ਨਾਲ ਗੱਲ ਕਰਦੀ ਆ ਉਹ ਗਗਨ ਨਾਲ ਗੱਲ ਕਰ ਲੂਗੀ ਤੂੰ ਕੀ ਕਹੇਂਗੀ ਤੇ ਕਿਹੜੇ ਮੂੰਹ ਨਾਲ ਗੱਲ ਕਰੇਂਗੀ ਚਾਚੀ ਨਾਲ ਤੂੰ ਉਹਦੇ ਮੁੰਡੇ ਨਾਲ ਰਿਸ਼ਤਾ ਨਹੀਂ ਹੋਣੰਦੀ ਸੀ ਗਗਨ ਤੂੰ ਸਾਡੇ ਘਰੇ ਹਾਂਜੀ ਮੈਂ ਤਾਂ ਆਉਣੀ ਸੀ ਤੁਸੀਂ ਤਾਂ ਨਹੀਂ ਆਏ ਮੈਨੂੰ ਮਿਲਣ ਮੈਂ ਸੋਚਿਆ ਮੈਂ ਹੀ ਮਿਲਿਆ ਆਵਾਂ ਜਾ ਕੇ ਤੂੰ ਵਧੀਆ ਕੀਤਾ ਪੁੱਤ ਸਾਡੇ ਘਰੇ ਆ ਗਈ ਅਸੀਂ ਆਉਣੀ ਹੀ ਸੀ ਤੁਹਾਡੇ ਘਰੇ ਪਰ ਆਏ ਹੋ ਗਏ ਵੀ ਕਿਹੜੇ ਮੂੰਹ ਜਾਈਏ ਆ ਜਾ ਪੁੱਤ ਬਹਿ ਜਾ ਅੰਦਰ ਆ ਜਾ ਨਹੀਂ ਮਾਸੀ ਜੀ ਮੈਂ ਬੈਠਣ ਨਹੀਂ ਆਈ ਹੈਗੀ ਮੈਂ ਤਾਂ ਸੋਥੋਂ ਇੱਕ ਸਵਾਲ ਦਾ ਜਵਾਬ ਲੈਣ ਆਈ ਆ ਗਗਨ ਕਿਹੜਾ ਸਵਾਲ ਹੈ ਜੇ ਮੇਰੀ ਥਾਂ ਸੋਡੀ ਭੈਣ ਹੁੰਦੀ ਤੇ ਸੋਡੀ ਧੀ ਹੁੰਦੀ ਤੁਸੀਂ ਸਭ ਕੁਝ ਜਾਣਦੇ ਹੋਏ ਗੁਰੀ ਵਰਗੇ ਮੁੰਡੇ ਨਾਲ ਉਹਦਾ ਵਿਆਹ ਕਰ ਦਿੰਦੇ ਮੈਨੂੰ ਇਸ ਗੱਲ ਦਾ ਜਵਾਬ ਦਿਓ ਤੁਹਾਨੂੰ ਮਾਫ ਕਰਦੇ ਗਾਗਨ ਅਸੀਂ ਆਪਦੇ ਬਾਰੇ ਹੀ ਸੋਚਦੇ ਰਹੇ ਨਾ ਕਿ ਤੇਰੀ ਜ਼ਿੰਦਗੀ ਬਾਰੇ ਮਾਫੀ ਮੈਥੋਂ ਨਹੀਂ ਦੀਦੀ ਤੋਂ ਮੰਗੋ ਜਾ ਕੇ ਪਰ ਗਗਨ ਵੀਰਪਾਲ ਮੈਨੂੰ ਮਾਫ ਕਰ ਦੂਗੀ ਤੁਸੀਂ ਇੱਕ ਵਾਰੀ ਜਾਓ ਤਾਂ ਸਹੀ ਜਾ ਕੇ ਗੱਲ ਤਾਂ ਕਰੋ ਕੀ ਪਤਾ ਮਾਫ ਕਰੀ ਦੇਵੇ ਠੀਕ ਹੈ ਫਿਰ ਅੱਜ ਮੈਂ ਸ਼ਾਮ ਨੂੰ ਜਾਣਾ ਹੈ ਜੇ ਤੂੰ ਤੇ ਗੋਗੀ ਸਾਡੇ ਨਾਲ ਵਗ ਜਾਂਦੇ ਸ਼ਾਇਦ ਉਹ ਛੇਤੀ ਮੰਨ ਜਾਂਦੇ ਲੈ ਬਾਈ ਇਹ ਵੀ ਕੋਈ ਕਹਿਣ ਵਾਲੀ ਗੱਲ ਐ ਚੱਲ ਮੈਂ ਚੱਲਦਾ ਤੇਰੇ ਨਾਲ ਇਹ ਤਾਂ ਹੈਪਟ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਇੰਨੀ ਬਹੁਤ ਹੈਗਾ ਗੋਗੀ ਮੈਨੂੰ ਮaaf ਕਰ ਦੇ ਪੁੱਤ ਮੈਨੂੰ ਪਤਾ ਨਹੀਂ ਥੀ ਤੂੰ ਗੁਰੀ ਨੂੰ ਸਮਝਾਉਣਾ ਹੈ ਮਾੜੀ ਸੰਗਤ ਚੋਂ ਹਟਾਉਣਾ ਹੈਗਾ ਹੁਣ ਗੁਰੀ ਸੁਧਰ ਗਿਆ ਹੁਣ ਅਵਤਾਰ ਨਾਲ ਕੰਮ ਕਰਾਉਂਦਾ ਹੈਗਾ ਤੇਰਾ ਬਹੁਤ ਬਹੁਤ ਧੰਨਵਾਦ ਪੁੱਤੂ ਤੁਸੀਂ ਸਾਡਾ ਬਹੁਤ ਚੰਗਾ ਕੀਤਾ ਪਰ ਅਸੀਂ ਪਾਣੀ ਆਇਨਾ ਕਰ ਅੱਜ ਤੱਕ ਤੇਰੇ ਬਾਰੇ ਨਾ ਕਦੇ ਮਾੜਾ ਨਹੀਂ ਸੋਚਿਆ ਪਤਾ ਇਹ ਤੂੰ ਕਾਤੋਂ ਨਰਾਜ਼ ਰਹਿੰਦੀ ਸੀ ਸਾਡੇ ਨਾਲ ਆਪਾਂ ਸਾਰੇ ਐ ਕਰਦੇ ਆਂਗੇ ਇੱਕ ਬਹੂ ਤਾਂ ਲਿਆਂਦੀ ਆਪਾਂ ਗਾਗਣ ਨੂੰ ਵੀ ਪੇਕੇ ਤੋਰਦਾਂ ਨੇ ਹੈ ਐ ਕਿਉ ਮਮੀ ਗਾਗਣ ਨੂੰ ਕਿ ਤੋਰਦਾਂ ਨੇ ਪੇਕੇ ਵੇ ਗੱਲ ਤਾਂ ਸੁਣ ਲੈ ਪੂਰੀ ਐ ਕਿਉ ਡਰ ਗਿਆ ਮੈਂ ਨਹੀਂ ਇਹਨੂੰ ਕਰੋ ਕੱਢਦੀ ਮੈਂ ਤਾਂ ਐ ਕਹਿ ਨਹੀਂ ਗਈ ਅੱਜ ਤੱਕ ਤੂੰ ਗਾਗਣ ਨੂੰ ਛੱਡਿਆ ਇੱਕ ਦੋ ਦਿਨਾਂ ਤੱਕ ਨਾ ਦੋਨੇ ਬਹੂਆਂ ਨੂੰ ਜਾ ਕੇ ਲਿਆਵਾਂਗੇ ਆਪਾਂ ਅਵਤਾਰ ਪਰਸੋਂ ਨੂੰ ਤਿਆਰ ਰਹੀ ਫਿਰ ਠੀਕ ਹੈ ਹੋ ਗਈ ਤਿਆਰ ਹਾਂ ਬਈ ਚੱਲ ਮਮੀ ਚਲਿਏ ਆ ਜਾ ਕਾਗਨ ਪਾ ਕੱਪੜੇ ਤੂੰ ਵੀ ਛੱਡ ਕੇ ਆਵੰਦ ਨੇ ਫਸਿਕਾ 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 ਅੱਛੀ ਆ ਜੀ ਫਸਿਕਾ ਆਪੇ ਹੋਟੀ ਕੋ ਹਾਂ ਦੇਖ ਲੈ ਸਿੰਦਰੇ ਇਹਨਾਂ ਨਾਲ ਦੇਖ ਲੈ ਕਿੰਨੀਆਂ ਰੌਣਕਾਂ ਲੱਗ ਗਈਆਂ ਹੋਰ ਭੈਣੇ ਨੂੰਹਾਂ ਤੇ ਅਨਾਈ ਰੌਣਕਾਂ ਹੁੰਦੀਆਂ ਨੇ ਅੱਜ ਪਈ ਅੰਦਰ ਆਜ ਆਜ ਪਤਾ ਸਾਰੇਆਂ ਸਸੀਗਾਲ ਜੀ ਕਿਵੇਂ ਲੱਗੀ ਸਾਡੀ ਇਹ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਕ ਸਾਡੀ ਬੇਨਤੀ ਹੈ ਅਸੀਂ ਵੀਡੀਓ ਬਹੁਤ ਮਿਹਨਤ ਨਾਲ ਬਣਾਉਨੇ ਆ ਸਾਰੇ ਜਾਣਿਆਂ ਦੀ ਬਹੁਤ ਮਿਹਨਤ ਲੱਗਦੀ ਹੈ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਮੈਂਟ ਕਰਿਆ ਕਰੋ ਲਾਈਕ ਕਰਿਆ ਕਰੋ ਤੇ ਹੁਣ ਉਹਨਾਂ ਦੀ ਵਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ ਉਹਨਾਂ ਦੇ ਨਾਮ ਇਸ ਪ੍ਰਕਾਰ ਨੇ ਗਗਨਦੀਪ ਸਿੱਧੂ ਰੁਪਿੰਦਰਦੀਪ ਰਾਜ ਮੈਂਬਰ ਜੱਟ ਵੀਟ ਰਿਕਾਰਡ ਗੁਰਜੀਤ ਜੋਗੇਵਾਲ ਗੁਰਨੀਤ ਬਾਜਵਾ ਰੇਖਾ ਬਰਨਾਲਾ ਜਾਦਪ੍ਰੀਤ ਅਮਰਜੀਤ ਯੂਐਸਏ ਜਗਤਾਰ ਸਿੰਘ ਸੁਰਿੰਦਰ ਕੌਰ ਗੁਰਜੀਤ ਸਰਾ ਬਿੱਟੂ ਬਰਾੜ ਮਨਜੀਤ ਕੌਰ ਇਹ ਉਹਨਾਂ ਦੇ ਨਾਮ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ ਤੁਸੀਂ ਵੀ ਕਮੈਂਟ ਕਰਦੇ ਰਹੋ ਤੇ ਕਮੈਂਟ ਦੇ ਵਿੱਚ ਜਰੂਰ ਲਿਖਿਆ ਕਰੋ ਕਿਹੜੇ ਨੇ ਕੈਰੈਕਟਰ ਨੇ ਵਧੀਆ ਕੰਮ ਕੀਤਾ ਹੈ ਉਹਦਾ ਨਾਮ ਲਿਖ ਕੇ ਜਰੂਰ ਕਮੈਂਟ ਕਰਿਆ ਕਰੋ ਤੇ ਤੁਹਾਡਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ